In back of the aircraft, please use the lavatories located within your assigned cabin. Economy guests may use the forward lavatory when service is being conducted.
ਇਹਨਾਂ ਨੇ ਰੀਸ ਕੀਤੀ ਆ ਮੇਰੀ ਰੀਸ।
ਕੋਈ ਨਹੀਂ, ਫੇਰ ਆ ਜਾਂਗੇ ਉਰੇ।
Cherry blossom is a huge shiny thing in India. Shoe polish. For time to see them. ਉਹ ਆ downtown Vancouver. You see that? Downtown Vancouver. Downtown ਵੀ ਹੇਠਲਾ ਸ਼ਹਿਰ।
ਨਹੀਂ, ਡਾਟਾ ਨਹੀਂ ਹੁੰਦਾ।
ਆਹ ਦੇ ਲੱਕੜੀ ਪਾਣੀ 'ਚ ਕੱਢ ਕੇ ਉੱਤੇ ਆਪ ਬਣਾ ਕੇ ਆਹ ਵਧੀਆ ਬਣਿਆ ਹੋਇਆ।
ਪਾਣੀ 'ਚ ਘੁੰਮ ਰਿਹਾ ਕੈਨੇਡਾ ਦੇ।
Oh my goodness, that video looks so good.
ਹਾਂ। ਆਪ ਕਰਨਾ ਦੱਸ।
ਪ੍ਰਾਈਵੇਟ ਕਾ ਕੀ ਅਲਾਉਡ ਹੈ?
ਹਾਂ, ਕਰਨਾ ਆਪਣੇ ਕੋਲ ਹੈਗੀ ਆ।
ਵੈਨਕੂਵਰ ਦਾ ਸਮੁੰਦਰ ਝਾਤੀਆਂ ਮਾਰ ਰਿਹਾ। David Lum Park.
Stanley park ਕਿੰਨੀ ਵੱਡੀ ਆ, ਉਹ ਵੀ ਹੈਗੀ ਡਾਊਨਟਾਊਨ 'ਚ।
ਹਾਈ ਸ਼ਾ।
ਇਹਦਾ ਕੰਮ ਵਧੀਆ ਨਹੀਂ ਇੱਧਰਲੀ ਮੋਟਰ ਤੇ।
ਨਾਲੇ ਹਵਾ ਦੇ ਵਿਰੁੱਧ ਜਾ ਰਹੇ ਨੇ ਉਹ।
ਲਹਿਰਾਂ ਦੇ।
ਹਵਾ ਹੀ ਹੋਈ। ਇਹ ਵੈਨਕੂਵਰ ਦਾ ਹੇਠਲਾ ਸ਼ਹਿਰ ਆ, ਡਾਊਨਟਾਊਨ।
Yeah, right. Bullshit. It's so huge. I don't think
ਇਹ ਕੈਨੇਡਾ ਪਲੇਸ, ਕੈਨੇਡਾ ਦੀ ਬੰਦਰਗਾਹ। ਇਹ ਉਹ ਬੰਦਰਗਾਹ ਜਿੱਥੋਂ ਕਾਮਾਗਾਟਾ ਮਾਰੂ ਜਹਾਜ਼ ਮੋੜਿਆ ਸੀਗਾ 1914 ਚ। ਇੱਥੇ ਆ ਕੇ ਜਹਾਜ਼ ਲੱਗਦੇ ਆ। ਵੈਨਕੂਵਰ ਦੀ ਬੰਦਰਗਾਹ ਇਹ। ਆ ਕਰੂਜ਼ ਸ਼ਿਪ ਲੱਗਿਆ ਹੋਇਆ ਜਰਮਨੀ ਦਾ। ਇਹ ਤੁਰਦਾ ਫਿਰਦਾ ਸ਼ਹਿਰ ਹੈ ਇੱਕ।
Gonna gas up.
ਉਹ ਪਾਣੀ 'ਚ ਪੈਟਰੋਲ ਪੰਪ ਬਣਿਆ ਹੋਇਆ। ਉਹ ਕਿਸ਼ਤੀਆਂ ਆਉਂਦੀਆਂ ਨੇ, ਪੈਟਰੋਲ ਭਰਾ ਲੈਂਦੀਆਂ ਨੇ। ਪੱਕਾ ਹੀ ਹੈ ਇੱਥੇ ਪੰਪ ਸ਼ੈਵਰਨ ਦਾ। ਆਹ ਸਮਾਰਕ ਬਣਿਆ ਹੋਇਆ ਲੱਭ ਗਿਆ ਇੱਥੇ ਕਾਮਾਗਾਟਾ ਮਾਰੂ ਵਾਲਾ। ਉਹ ਨਾਮ ਲਿਖੇ ਹੋਏ ਨੇ ਸਾਰੇ। 1914 ਚ, 23 ਮਈ 1914 ਨੂੰ ਸਾਨੂੰ ਉੱਤਰਨ ਨਹੀਂ ਦਿੱਤਾ ਸਾਡੇ ਬਜ਼ੁਰਗਾਂ ਨੂੰ। ਹੁਣ ਅਸੀਂ ਆ ਗਏ। ਮੈਂ ਤਾਂ 25 ਚ ਆ ਗਿਆ, ਹੋਰ ਕਿੰਨੇ ਆ ਗਏ। ਹੁਣ ਸਾਰੇ ਪੱਗਾਂ ਵਾਲੇ ਇੱਥੇ ਫਿਰਦੇ ਨੇ, ਗਾਹ ਪਾਉਂਦੇ।
ਸਮੁੰਦਰ ਦੇ ਨਜ਼ਾਰਿਆਂ ਤੇ ਪਹਾੜੀਆਂ ਦਾ ਆਨੰਦ ਮਾਣਦੇ ਹੋਏ ਦੇਖੋ ਕਿੰਨੇ ਵਧੀਆ ਨਜ਼ਾਰੇ ਨੇ। ਕੈਨੇਡਾ ਦੇ ਨਜ਼ਾਰੇ ਲੈ ਰਿਹਾ ਸਿੰਘ।
ਆ ਯਾਚ ਆ, ਇਹਦੇ ਵਿੱਚ ਛੋਟੀ ਬੋਟ ਵੀ ਇਹਦੇ।
ਇਹ ਦੇਖ ਲੈ, ਬਹੁਤ ਮਹਿੰਗੀਆਂ ਹੁੰਦੀਆਂ ਨੇ ਨਾ ਇਹ ਨਾ।
ਬਹੁਤ ਮਹਿੰਗੀ ਹੁੰਦੀਆਂ ਨੇ। ਜਿਹੜੀ ਇੰਨੀ ਕੁ ਜਿਹੜੀ ਆ ਇੰਨੀ ਕੁ ਨਾ, ਇਹ ਲੱਖ ਡਾਲਰ ਦੀ ਹੋਊ ਘੱਟੋ ਘੱਟ।
ਹਾਂ, ਬੱਲੇ ਬੱਲੇ,
ਆਹ ਤਾਂ ਕਰੋੜਾਂ।
ਫੁੱਲ ਆਏ ਹੋਏ ਨੇ ਦਰਖਤਾਂ ਤੇ।